ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਇੱਕ ਪ੍ਰੈਂਕ ਵੀਡੀਓ। ਤੁਹਾਨੂੰ ਬੰਦਾ ਵੀ ਦਿਖਾਵਾਂਗੇ ਵੀ ਕਿਹਦੇ ਨਾਲ ਪ੍ਰੈਂਕ ਕਰਨਾ ਤੇ ਉਹਦੀ ਰੀਲ ਵੀ ਦਿਖਾਉਣਾ। ਉਹਨੇ ਹੱਥ ਚੱਕਰ ਕੀ ਹੈ ਪੂਰੀ। ਅੱਜ ਕੱਲ੍ਹ ਉਹ ਗੁੰਡਾਗਰਦੀ ਵਾਲੀਆਂ ਫੁੱਲ ਵੀਡੀਓ ਪਾਉਂਦਾ ਡੇਲੀ, ਉਹਦੀ ਇੱਕ ਨਾ ਦੀ ਰੀਲ ਹੁੰਦੀ ਹੈ ਹੁੰਦੀ ਆ। ਜਵਾਕਾਂ ਨੂੰ ਬਹੁਤ ਗਲਤ ਸੁਨੇਹਾ ਦੇ ਰਿਹਾ ਉਹ। ਤੇ ਹੁਣ ਉਹਦੀ ਗੁੰਡਾਗਰਦੀ ਆਪਾਂ ਕੱਢਣੀ ਆ, SHO ਬਣ ਕੇ ਆਪਾਂ ਉਹਨੂੰ ਲਾਉਣਾ ਫੋਨ। ਕੈਮਰਾ ਲੈ ਇੱਧਰ, ਪਹਿਲਾਂ ਰੀਲ ਦਿਖਾਈ ਉਹਦੀ, ਲਾਈਟ ਕੱਢ ਉਹਦੀ, ਦਿਖਾ ਵੀਡੀਓ।
ਇਹਦੀ ਬਿੰਦਰ ਸਰਦਾਰ ਦੀ।
ਹਾਂ,
ਤੇ ਆਹੀ
ਆਹ ਦੇਖ ਸਕਦੇ ਹੋ ਜੀ। ਖੜ ਜਾ, ਖੜ ਜਾ, ਬੰਦ ਕਰ, ਬੰਦ। ਹਾਂ, ਇਹ ਹੈਗਾ ਜੀ ਕਾਹਲ ਛੇ ਸੌ ਪੰਜ। ਆਹ ਦੇਖ ਸਕਦੇ ਹੋ ਬਿੰਦਰ ਸਰਦਾਰ ਆ ਤੇਰੇ ਸਾਦਗੇ ਆਏ ਪਾਉਂਦਾ ਅਸਲਿਆਂ ਨਾਲ। ਬਾਹਲਾ ਖੂੰਖਾਰ ਆਦਮੀ ਇਹਦਾ, ਜਮੀ ਡਰਦਾ ਹੈਗਾ। ਨਹਿਰ ਦੇ ਕਿਨਾਰੇ ਫਿਰਦਾ, ਨਾਲੇ ਪਤਾ ਨਹੀਂ ਕਿਹਨੂੰ ਚੱਕੀ ਫਿਰਦਾ, ਨਾਲ ਪਿੱਛੇ ਗੱਡੀ 'ਚ ਵੀ ਇੱਕ ਨਾ ਦਾ ਵਿੱਚੇ ਪੁੜੇ ਉਹਦੇ ਕਟਾਊ। ਇਹ ਸਿੱਧੀ ਗੱਲ ਆ। ਇਹਨੂੰ ਲਾਉਣਾ ਜੀ ਆਪਾਂ ਹੁਣ ਫੋਨ। ਲੈ ਲਾ ਫੋਨ ਉਹਨੂੰ। ਨੰਬਰ ਹੈ ਨਹੀਂ ਨੰਬਰ?
ਮੇਰੇ ਕੋਲ ਨੰਬਰ ਨਹੀਂ ਹੈਗਾ। ਨਾ।
ਚੱਲ ਮੈਂ ਲਾਉਣਾ। ਤੇਰਾ ਨੰਬਰ ਤੋਂ ਨੰਬਰ ਤਾਂ ਨਹੀਂ ਸੇਵ ਉਹਦੇ ਕੋਲ?
ਨਾ ਨਾ ਨਾ।
ਨਾ ਫੜ ਮਾੜਾ ਜਿਹਾ ਨੰਬਰ, ਮੈਂ ਲਾਉਣਾ।
ਆਪਾਂ ਹੈਦੇ ਬੰਦੇ ਦਾ ਨੰਬਰ ਹੀ ਨਹੀਂ ਸੇਵ।
ਬਾਹਠ ਉਨਤਾਲੀ ਪਝੱਤਰ ਤੇਤੀ ਪਚਾਨਵੇਂ ਦਾ ਨੰਬਰ ਮੈਨੂੰ ਲੱਗਦਾ ਨਾ। ਖੜ ਜਾ, ਆਹ ਨੰਬਰ ਆ ਉਹਦਾ ਵੱਡੇ ਬਦਮਾਸ਼ ਦਾ। ਐਂ ਤਾਂ ਮੇਰੀ ਬਾਜ ਪਛਾਣ ਜੂ ਹਨਾ ਯਾਰ। ਮੂੰਹ ਤੇ ਕੱਪੜਾ ਰੱਖ ਲੈਂਦੇ ਆ।
ਹੂੰ।
ਚੱਕੂ ਤੈਨੂੰ ਉੱਗਾ ਕਣਾ ਐ ਨਹੀਂ ਪਤਾ ਮੈਂ ਸੰਗ ਨਹੀਂ ਵੱਢ ਰਿਹਾ ਹੋਵੇ। ਮੈਂ ਲੈ ਰੱਖੇ ਨੇ ਦੋ ਤਿੰਨ ਫਾਰਮ ਬਣਾ ਰੱਖੇ ਉਹਨਾਂ ਘਰੇ।
Your call has been forwarded to voicemail.
ਲੈ ਮੈਨੂੰ ਪਤਾ ਸੀ।
ਲੈ।
The person you're trying to reach is not.
ਹਮ, ਦੁਬਾਰਾ ਲਾਈਏ।
ਲਾ ਲਓ ਟਰਾਈ।
ਚੱਕ ਬਿੰਦਰ ਸਿਆਂ, ਕੱਢੀਏ ਤੇਰਾ ਰੀਲਾਂ ਵਾਲਾ ਭੂਤ। ਮੁਸ਼ਕਲ ਹੈ ਚੱਕੂ, ਮੈਨੂੰ ਲੱਗਦਾ ਨਹੀਂ ਚੱਕੂ। ਚੱਕ। ਹੈਲੋ।
अभी मजा आएगा ना भिड़ो।
ਹਾਂਜੀ।
ਹੈਲੋ।
ਹੈਲੋ।
ਹਾਂਜੀ।
ਕਿੱਥੋਂ ਗੱਲ ਕਰ ਰਹੇ ਹੋ?
ਕੌਣ ਬੋਲਦਾ ਵੀਰੇ?
ਦੱਸਾਂਗੇ, ਤੁਸੀਂ ਦੱਸੋ ਕਿੱਥੋਂ ਗੱਲ ਕਰ ਰਹੇ ਹੋ?
ਤੁਸੀਂ ਕਿੱਥੋਂ ਬੋਲਦੇ ਹੋ ਬਾਈ?
ਅਸੀਂ ਸੰਗਰੂਰੋਂ ਬੋਲਦੇ ਹਾਂ, ਤੁਸੀਂ ਕਿੱਥੋਂ ਬੋਲ ਰਹੇ ਹੋ?
ਅਸੀਂ ਸੁਨਾਮ ਤੋਂ ਬੋਲਦੇ ਹਾਂ ਬਾਈ।
बैगन।
ਸੁਨਾਮ ਤੋਂ ਕਿੱਥੋਂ? ਲੋਕਲ ਸੁਨਾਮ?
ਹਾਂ ਬਾਈ।
ਇੱਕ ਤੁਹਾਡੀ ਰਿਪੋਰਟ ਆਈ ਹੈ ਸੰਗਰੂਰ ਥਾਣੇ ਦੇ ਵਿੱਚ।
ਕਿਵੇਂ?
ਤੁਹਾਡੀ ਰਿਪੋਰਟ ਆਈ ਹੈ ਥਾਣੇ 'ਚ ਸੰਗਰੂਰ, ਦਰਖਾਸਤ ਦਿੱਤੀ ਹੈ ਤੁਹਾਡੇ ਪ੍ਰਤੀ। ਕੱਟ ਗਿਆ, ਕੱਟ ਗਿਆ, ਲੱਗ ਗਈਆਂ ਟੱਟੀਆਂ ਸਿਰਾ ਆ ਖੋਲ ਮੁੰਡੀ। ਬਸ ਬਸ, ਮਰ ਗਿਆ ਜਮੀ। ਦੇਖੀ ਐਂ ਤਾਂ ਕਿਹਨੂੰ ਫੋਨ ਘੁਮਾ ਦੇ ਹੁਣ।
ਹੈਲੋ।
ਤੈਨੂੰ ਫੋਨ ਕੱਟਣ ਨੂੰ ਨਹੀਂ ਕਿਹਾ, ਖਬਰਦਾਰ ਹੋ ਜਾ ਜੇ ਇਸ ਤੋਂ ਬਾਅਦ ਫੋਨ ਕੱਟਿਆ।
ਕੌਣ ਬੋਲਦਾ ਬਾਈ?
ਅਸੀਂ ਪਾਗਲ ਨਹੀਂ ਬੈਠੇ ਉਰੇ, SHO ਬਾਜਵਾ ਗੱਲ ਕਰ ਰਿਹਾ ਤੂੰ ਥਾਣੇ ਚੋਂ।
ਹੈਲੋ।
ਅਸਲਾ ਪ੍ਰਮੋਟ ਕਰ ਰਿਹਾ ਓਏ, ਬਦਮਾਸ਼ ਹੈ ਤੂੰ।
ਕੌਣ ਬੋਲਦਾ ਵੀਰੇ?
ਥਾਣੇ ਚੋਂ ਗੱਲ ਕਰ ਰਿਹਾ, ਥਾਣੇ ਚੋਂ, ਬਾਜਵਾ।
ਅੱਛਾ ਜੀ।
ਕਾਹਲ ਛੇ ਸੌ ਪੰਜ ਵਾਲੀ ਆਈਡੀ ਤੇਰੀ ਆ?
ਹਾਂ ਜੀ।
ਅਸਲਾ ਚੱਕੀ ਫਿਰਦਾ ਸ਼ਰੇਆਮ, ਤੈਨੂੰ ਪਤਾ ਵੀ ਇਹ ਕੀ ਇਹਦਾ ਸੱਟਾ ਨਿਕਲਦਾ?
ਨਾ ਜੀ, ਉਹ ਤਾਂ ਜੀ ਉਹ ਹੈ ਜੀ ਆਪਣੀ ਅਹ ਜਿਹੜੀ ਟੋਏ ਗਨ ਜੀ ਹੁੰਦੀ ਹੈ ਜੀ ਆਪਣੀ ਸ਼ੂਟਿੰਗ ਵਾਲੀ।
ਟੋਏ ਗਨ ਲੋਕਾਂ ਨੂੰ ਥੋੜਾ ਪਤਾ ਟੋਏ ਗਨ। ਤੂੰ ਨਹਿਰ ਦੇ ਕਿਨਾਰੇ ਫਿਰਦਾ, ਪਿੱਛੇ ਤੇਰੇ ਗੱਡੀ ਆ, ਜੇ ਅੱਗਿਓਂ ਕੋਈ ਗੱਡੀ ਆ ਜੇ, ਉਹ ਬੰਦਾ ਸਿੱਧਾ ਗੱਡੀ ਨਹਿਰ 'ਚ ਲਾ ਦੇ ਵੀ ਮੂਹਰੇ ਤਾਂ ਬਦਮਾਸ਼ ਖੜੇ ਨੇ, ਫੇਰ ਕੌਣ ਜ਼ਿੰਮੇਵਾਰ ਆ ਉੱਥੇ?
ਨਾ ਜੀ, ਉਹ ਤਾਂ ਜੀ ਆਪਣੀ ਨਕਲੀ ਗੰਨ ਹੈ ਜੀ, ਉਹ ਤਾਂ ਆਪਣੇ ਮਤਲਬ ਵੀ ਜਿਹੜੀ ਟੋਏ।
ਉਹ ਲੋਕਾਂ ਨੂੰ ਥੋੜਾ ਪਤਾ ਨਕਲੀ ਆ, ਤੁਹਾਨੂੰ ਪਤਾ ਵੀ ਇਹਦਾ ਕਿੱਡਾ ਕੇਸ ਬਣ ਸਕਦਾ ਇਸ ਚੀਜ਼ ਦਾ।
ਨਾ ਸਰ, ਇਹ ਤਾਂ ਜੀ ਉਹ ਹੈ ਜੀ, ਮੰਨ ਲਓ ਵੀ ਆਪਣੀ ਜਿਹੜੀਆਂ ਸ਼ੂਟਿੰਗਾਂ 'ਚ ਇਸਤੇਮਾਲ ਹੁੰਦੀ ਹੈ ਗੰਨ। ਇਹਦਾ ਇਕੱਲੀ ਮਤਲਬ ਵੀ ਰੀਲਾਂ ਮੈਂ ਹੋਰ ਵੀ ਮੁੰਡਿਆਂ ਨੇ ਬਥੇਰੀਆਂ ਦੇਖੀਆਂ ਨੇ, ਉਹ ਤਾਂ ਪਾਉ ਐ ਤਾਂ ਪੈ ਜਾਂਦੀ ਹੈ ਜੀ ਇਹ।
ਯਾਰ ਸ਼ੂ- ਤੇ ਜਿਹੜੇ ਤੇ ਪੈ ਜਾਂਦੇ ਨੇ ਉਹਨਾਂ ਨੂੰ ਪਟੇ ਵੀ ਪੁੱਛ ਲਿਆ ਕਰੋ ਵੀ ਕਿੰਨੇ ਕੁ ਪੈਂਦੇ ਆ ਬਾਅਦ ਦੇ ਵਿੱਚ। ਤੁਹਾਨੂੰ ਪਤਾ ਵੀ ਇਹ ਕੀ ਸਿੱਟਾ ਨਿਕਲਣਾ, ਤਾਂ ਬੱਚਿਆਂ ਨੂੰ ਕੀ ਤੁਸੀਂ ਸੁਨੇਹਾ ਦੇ ਰਹੇ ਹੋ ਵੀ ਅਸਲੇ ਨੂੰ ਪ੍ਰਮੋਟ ਕਰੋ। ਯਾਰ ਤੁਸੀਂ ਸਿਆਣੇ ਬਿਆਣੇ ਹੋ ਕੇ ਚੰਗੀ ਰੀਲ ਪਾਓ ਤਾਂ ਕਿ ਬੰਦਾ ਅੱਗੇ ਸ਼ੇਅਰ ਵੀ ਕਰੇ। ਤੁਸੀਂ ਤਾਂ ਜਵਾਕਾਂ ਨੂੰ ਗਲਤ ਰਾਹ ਤੇ ਪਾ ਰਹੇ ਹੋ।
ਕੌਣ ਬੋਲਦਾ ਬਾਈ?
ਕਿੰਨੇ ਵਾਰ ਦੱਸਾਂ ਹੋਰ ਤੈਨੂੰ? ਹੈਂ, ਤੈਨੂੰ ਮਜ਼ਾਕ ਲੱਗ ਰਿਹਾ ਇਹ?
ਪੰਕਜ ਬੋਲਦਾ?
ਕਿਹੜਾ ਪੰਕਜ?
ਹੈਲੋ।
ਕੌਣ ਪੰਕਜ?
ਪੰਕਜ ਗੱਲ ਕਰ ਰਿਹਾ।
ਤੈਨੂੰ ਪਿਆਰ ਨਾਲ ਸਮਝਾ ਰਿਹਾ, ਹੁਣ ਤੈਨੂੰ ਸਮਝ ਨਹੀਂ ਆ ਰਹੀ। ਬਣੇ ਫਿਰਦੇ ਹੋ ਤੁਸੀਂ ਵੱਡੇ ਬਦਮਾਸ਼।
ਨਾ ਜੀ, ਉਹ ਤਾਂ ਕੋਈ ਚੱਕਰ ਨਹੀਂ ਜੀ, ਰੀ ਉਹ ਤਾਂ ਊਂ ਹੀ ਪਾ ਤੀ ਜੀ ਇੱਕ ਇੰਜੋਇਮੈਂਟ ਵਾਸਤੇ।
ਇੰਜੋਇਮੈਂਟ ਥੋੜਾ ਹੁੰਦਾ ਯਾਰ ਇਹ। ਜਵਾਕ ਦੇਖ ਕੇ ਕੀ ਸਿੱਖਣਗੇ ਤੁਹਾਡੇ ਤੋਂ? ਕੱਲ੍ਹ ਨੂੰ ਉਹ ਪਾਉਣਗੇ, ਉਹ ਚੱਕਣਗੇ ਹਥਿਆਰ ਚੱਕਣਗੇ।
ਐਂ ਤਾਂ ਸਰ ਸ਼ੂਟਿੰਗਾਂ 'ਚ ਵੀ ਨਹੀਂ ਸਰ, ਐਂ ਤਾਂ ਫਿਰ ਸ਼ੂਟਿੰਗਾਂ 'ਚ ਵੀ ਅਲਾਊਡ ਹੈ ਜੀ, ਉੱਧਰ ਵੀ ਫਿਰ ਬੰਦ ਕਰਵਾ ਦਿਓ।
ਸ਼ੂਟਿੰਗਾਂ 'ਚ ਕਰਾ ਦਾਂਗੇ, ਉਹ ਸਾਡੀ ਸਰਦਰਦੀ ਹੈ, ਤੁਹਾਡੀ ਥੋੜਾ। ਤੂੰ ਜੱਜ ਲੱਗ ਗਿਆ ਉਰੇ, ਤੈਨੂੰ ਜਿੰਨੀ ਗੱਲ ਕਹੀਏ ਤੂੰ ਉਹ ਸਮਝ। ਤੁਹਾਨੂੰ ਪਤਾ ਸੀ ਕਾਹਦੇ ਵਾਸਤੇ ਬੈਠੇ ਹਾਂ ਉਰੇ ਡਿਊਟੀ ਤੇ? ਕਿਉਂ ਡਿਊਟੀ ਕਰਦੇ ਅਸੀਂ ਚੌਵੀ ਚੌਵੀ ਘੰਟੇ? ਸਰਕਾਰ ਸਾਨੂੰ ਤਨਖਾਹ ਕਾਹਦੀ ਦੇ ਰਹੀ ਹੈ?
ਹਾਂ ਜੀ, ਵੀ ਕ੍ਰਾਈਮ ਰੋਕਿਆ ਜਾ ਸਕੇ ਜੀ।
ਤੇ ਕ੍ਰਾਈਮ ਫਿਰ ਅਸੀਂ ਰੋਕਦੇ ਹਾਂ। ਹੁਣ ਸਾਡੇ ਕੋਲ ਰਿਪੋਰਟ ਆਈ, ਅਸੀਂ ਨਾਲ ਦੀ ਨਾਲ ਤੈਨੂੰ ਫੋਨ ਲਾਇਆ। ਪੁੱਤ ਇਹ ਕੰਮਾਂ 'ਚ ਕੁਛ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਤੇ ਤੁਹਾਡੇ ਵਰਗੇ ਦੇ ਨੱਥ ਪਾਉਣੀ ਸਾਨੂੰ ਚੰਗੀ ਤਰ੍ਹਾਂ ਆਉਂਦੀ ਹੈ। ਤੁਸੀਂ ਕਰੋ ਯਾਰ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਤੁਸੀਂ ਚੱਜ ਦੀਆਂ ਕੋਈ ਚੀਜ਼ਾਂ ਕਰੋ ਯਾਰ, ਪੜ੍ਹੋ ਲਿਖੋ, ਗਰਾਊਂਡ ਜਾਓ, ਤੁਸੀਂ ਨੌਕਰੀਆਂ ਲਵੋ ਤਾਂ ਕਿ ਤੁਹਾਡੇ ਘਰਦਿਆਂ ਦਾ ਨਾਂ ਉੱਚਾ ਹੋਵੇ ਯਾਰ, ਨਾਂ ਰੋਸ਼ਨ ਕਰੋ ਤੁਸੀਂ।
ਕੋਈ ਨਾ।
ਤੁਸੀਂ ਕਿਹੜੇ ਕਿਸੇ ਲੰਡਰ ਕਪੜਿਆਂ 'ਚ ਪੈ ਰਹੇ ਹੋ? ਕਦੇ ਕੋਈ ਨਸ਼ਾ ਪ੍ਰਮੋਟ ਕਰਦਾ, ਕੋਈ ਅਸਲਾ ਪ੍ਰਮੋਟ ਕਰਦਾ, ਕੀ ਇਹ ਚੰਗੀਆਂ ਗੱਲਾਂ ਨੇ ਯਾਰ ਤੁਹਾਡੇ ਵਾਸਤੇ? ਪੜ੍ਹੇ ਲਿਖੇ ਹੋਵੋਗੇ ਯਾਰ ਤੁਸੀਂ। ਨਹੀਂ ਸਮਝਾਉਣਾ ਸਾਨੂੰ ਫਿਰ ਆਉਂਦਾ, ਪਟਾ ਬੰਦ ਕਰਦੇ ਕਰਦੇ ਮਸ਼ੀਨ ਵੀਹ ਪਟੇ ਮਾਰ ਜਾਂਦੀ ਹੈ, ਇੱਕ ਨਹੀਂ ਚੱਲਣਾ ਤੂੰ।
ਕੋਈ ਨਾ ਜੀ।
ਕੋਈ ਨਾ ਜੀ ਨਹੀਂ, ਤੈਨੂੰ ਲਾਸਟ ਵਾਰਨਿੰਗ ਆ ਇਹ। ਅੱਜ ਤੋਂ ਬਾਅਦ ਐਵੇਂ ਦੀ ਰੀਲ ਕੋਈ ਆ ਗਈ, ਸਾਡੇ ਤੱਕ ਕੋਈ ਪਹੁੰਚਦੀ ਰਿਪੋਰਟ ਤਾਂ ਫਿਰ ਆਪਦੇ ਆਪ ਨੂੰ ਹਿਸਾਬ ਲਾ ਲਈ ਤੂੰ, ਘਰੋਂ ਚੱਕ ਕੇ ਸਿੱਧਾ ਥਾਣੇ ਲੈ ਕੇ ਜਾਵਾਂਗੇ।
ਕੋਈ ਨਾ।
ਹਾਂ ਯਾ ਕੋਈ ਬਣਾ ਤੂੰ ਤੂੰ ਦੱਸ ਦੇ ਨੀ, ਇਹਨੂੰ ਵੀਡੀਓ ਦੇਖੂਗਾ ਇਹ ਤੋਂ ਬਾਅਦ। ਖੜ ਜਾ, ਆ ਜਾਣ ਦੇ ਨੂੰ, ਹੁਣ ਦੇਖਦਾ ਕੀ ਬਣ।